ਪਿੰਡ ਘੁੱਦਾ ਦੇ ਡਿਫ਼ਰੈਟ ਕਾਨਵੈਂਟ ਸਕੂਲ ਵਿਖੇ ਕਰਵਾਈ ਗਈ ਸਾਲਾਨਾ ਅਥਲੈਟਿਕਸ ਮੀਟ। ਮੁੱਖ ਮਹਿਮਾਨ ਦੇ ਤੌਰ ਤੇ ਕੇਂਦਰੀ ਯੂਨੀਵਰਸਿਟੀ ਦੇ ਰਜਿਸਟਰਾਰ, bathinda ਦਿਹਾਤੀ ਦੇ ਡੀਐਸਪੀ ਅਤੇ ਸੀਡੀਪੀਓ ਸੰਗਤ ਵਿਸ਼ੇਸ਼ ਤੌਰ ਤੇ ਪਹੁੰਚੇ। ਦੱਸ ਦਈਏ ਕਿ ਸੰਗਤ ਮੰਡੀ ਅਧੀਨ ਪੈਂਦੇ ਪਿੰਡ ਘੁੱਦਾ ਵਿਖੇ ਚੱਲ ਰਹੇ ਡਿਫ਼ਰੈਟ ਕਾਨਵੈਂਟ ਸਕੂਲ ਵਿਖੇ ਸਾਲਾਨਾ ਅਥਲੈਟਿਕਸ ਮੀਟ ਕਰਵਾਈ ਗਈ। ਇਸ ਕਰਵਾਈ ਗਈ ਸਾਲਾਨਾ ਅਥਲੈਟਿਕਸ ਮੀਟ ਵਿੱਚ ਕੇਂਦਰੀ ਯੂਨੀਵਰਸਿਟੀ ਦੇ ਰਜਿਸਟਰਾਰ ਡਾਕਟਰ ਵਿਜੇ ਸ਼ਰਮਾ, bathinda ਦਿਹਾਤੀ ਦੇ ਡੀਐਸਪੀ ਮਨਜੀਤ ਸਿੰਘ ਅਤੇ ਸੰਗਤ ਬਲਾਕ ਦੇ ਸੀਡੀਪੀਓ ਵਿਸ਼ੇਸ਼ ਤੌਰ ਤੇ ਪਹੁੰਚੇ। ਇਸ ਮੌਕੇ ਸਕੂਲੀ ਬੱਚਿਆਂ ਵੱਲੋਂ ਵੱਖ-ਵੱਖ ਤਰ੍ਹਾਂ ਦੀਆਂ ਚਿੱਤਰਕਾਰੀਆਂ, ਮਾਡਲ ਵੀ ਪੇਸ਼ ਕੀਤੇ ਗਏ ਅਤੇ ਬੱਚਿਆਂ ਵੱਲੋਂ ਵੱਖ-ਵੱਖ ਤਰ੍ਹਾਂ ਦੀਆਂ ਖੇਡਾਂ ਵਿੱਚ ਮੱਲਾਂ ਮਾਰਨ ਵਾਲੇ ਬੱਚਿਆਂ ਨੂੰ ਸਨਮਾਨਿਤ ਵੀ ਕੀਤਾ ਗਿਆ। ਆਏ ਹੋਏ ਮੁੱਖ ਮਹਿਮਾਨਾਂ ਨੇ ਕਿਹਾ ਹੈ ਕਿ ਬੱਚਿਆਂ ਨੂੰ ਪੜ੍ਹਾਈ ਦੇ ਨਾਲ-ਨਾਲ ਖੇਡਾਂ ਵੱਲ ਵੀ ਪ੍ਰੇਰਿਤ ਕਰਨਾ ਜ਼ਰੂਰੀ ਹੈ, ਕਿਉਂਕਿ ਖੇਡਾਂ ਵੱਲ ਪ੍ਰੇਰਿਤ ਕਰਕੇ ਹੀ ਅਸੀਂ ਆਪਣੇ ਬੱਚਿਆਂ ਨੂੰ ਤੰਦਰੁਸਤ ਰੱਖ ਸਕਦੇ ਹਾਂ। ਉਹਨਾਂ ਹੋਰਨਾਂ ਆਸ-ਪਾਸ ਦੇ ਸਕੂਲਾਂ ਨੂੰ ਵੀ ਇਸ ਤਰ੍ਹਾਂ ਦੀਆਂ ਅਥਲੈਟਿਕਸ ਮੀਟਾਂ ਕਰਵਾਉਣ ਦੀਆਂ ਅਪੀਲਾਂ ਕੀਤੀਆਂ।
Doctor Vijay Sharma, Registrar, Central University of Punjab, ਅੱਜ ਇੱਥੇ ਸਕੂਲ ਡਿਫਰੈਂਟ ਜਿਹੜਾ ਸਕੂਲ ਹੈ, ਕਨਵੈਂਟ ਸਕੂਲ, ਉੱਥੇ ਬੱਚਿਆਂ ਦੇ ਜਿਹੜੀ ਸਪੋਰਟਸ ਮੀਟਸ ਹੋਣ ਜਾ ਰਹੀਆਂ ਨੇ, ਉਹਦੇ 'ਚ ਬਤੌਰ ਚੀਫ ਗੈਸਟ ਆਇਆ ਸੀ ਔਰ ਇੱਥੇ ਦੇਖ ਕੇ ਬੜਾ ਅੱਛਾ ਲੱਗ ਰਿਹਾ ਕਿ ਬਹੁਤ ਵੈਲ ਆਰਗੇਨਾਈਜ਼ਡ ਵੇ ਨਾਲ ਇਹਨਾਂ ਨੇ ਪਲਾਨ ਕੀਤਾ ਹੈ। ਔਰ ਮੈਂ ਖੁਦ ਨਿੱਜੀ ਤੌਰ ਤੇ ਸਮਝਦਾ ਕਿ ਜਿਹੜੀ ਖੇਡਾਂ ਨੇ, ਉਹ ਅੱਜ ਕੱਲ੍ਹ ਬੱਚਿਆਂ ਦੀ ਪੜ੍ਹਾਈ ਦਾ ਇੱਕ ਜ਼ਰੂਰੀ ਹਿੱਸਾ ਹੋਣਾ ਚਾਹੀਦੀਆਂ, ਤਾਂ ਕਿ ਉਹਨਾਂ ਦੀ ਓਵਰਆਲ ਡਿਵੈਲਪਮੈਂਟ ਹੋ ਸਕੇ। ਇਸ ਬਾਰੇ ਮੈਂ ਇਸ ਕਰਕੇ ਸਕੂਲ ਅਥਾਰਟੀਜ਼ ਨੂੰ ਬਹੁਤ-ਬਹੁਤ ਦਿਲੀ ਮੁਬਾਰਕਬਾਦ ਦਿੰਦਾ ਕਿ ਉਹਨਾਂ ਨੇ ਬੱਚਿਆਂ ਦੀ ਇੰਨੀ ਅੱਛੀ ਇਵੈਂਟ ਆਰਗੇਨਾਈਜ਼ ਕੀਤੀ, ਜਿਹਦੇ 'ਚ ਬੱਚਿਆਂ ਨੇ ਅਲੱਗ-ਅਲੱਗ ਗੇਮਾਂ 'ਚ ਪਾਰਟੀਸਪੇਟ ਕੀਤਾ। ਔਰ ਹੁਣੇ ਅਸੀਂ ਇਹਨਾਂ ਦਾ ਪਰੇਡ ਮਾਰਚ ਦੇਖਿਆ ਹੈ। ਬਹੁਤ ਹੀ ਅੱਛੀ ਡਿਸਪਲਿਨ ਵੇ ਨਾਲ ਇਹਨਾਂ ਨੇ ਪਰੇਡ ਮਾਰਚ ਕੀਤਾ ਹੈ। ਔਰ ਖੇਡਾਂ ਦੇਖੋ, ਇਕੱਲਾ ਇਹ ਨਹੀਂ ਹੈ ਕਿ ਬੱਚੇ ਇੰਜੋਏ ਕਰ ਰਹੇ ਨੇ, ਉਹ ਇਹ ਵੀ ਟੀਮ ਵਰਕ 'ਚ ਕਿੱਦਾਂ ਕੰਮ ਕਰਨਾ ਹੈ, ਡਿਸਪਲਿਨ 'ਚ ਕਿੱਦਾਂ ਰਹਿਣਾ ਹੈ, ਇਹ ਚੀਜ਼ਾਂ ਵੀ ਨਾਲ ਸਿੱਖਦੇ ਨੇ।
ਹੋਰਾਂ ਸਕੂਲਾਂ ਨੂੰ ਕੋਈ ਅਪੀਲ?
ਹੋਰ ਸਕੂਲਾਂ ਵਾਸਤੇ ਵੀ ਮੈਂ ਇਹੀ ਕਹੂੰਗਾ ਕਿ ਉਹਨਾਂ ਨੂੰ ਆਪਣੇ ਜਿਹੜੇ ਵੀ ਬੱਚੇ ਸਕੂਲਾਂ 'ਚ ਪੜ੍ਹ ਰਹੇ ਨੇ, ਉਹਨਾਂ ਦੇ ਖੇਡਾਂ ਬਾਰੇ, ਖੇਡਾਂ ਵਿਕਸਿਤ ਕੀਤੀਆਂ ਜਾਣ ਔਰ ਉਹਨਾਂ ਵੱਲ ਉਹਨਾਂ ਨੂੰ ਜ਼ਿਆਦਾ ਤੋਂ ਜ਼ਿਆਦਾ ਮੋਟੀਵੇਟ ਕੀਤਾ ਜਾਏ ਤੇ ਕਿ ਕਮ ਸੇ ਕਮ ਹਫਤੇ 'ਚ ਇੱਕ ਦੋ ਦਿਨ ਉਹ ਖੇਡਾਂ ਦੇ ਨਾਲ ਕੁਝ ਪੀਰੀਅਡਸ ਉਹਨਾਂ ਦੇ ਖੇਡਾਂ ਦੇ ਹੋਣੇ ਚਾਹੀਦੇ ਨੇ, ਤਾਂ ਕਿ ਉਹ ਸਿਹਤ ਵੱਲੋਂ ਵੀ ਤੰਦਰੁਸਤ ਰਹਿਣ ਔਰ ਜੇ ਸਿਹਤ ਤੰਦਰੁਸਤ ਰਹੇਗੀ ਤੇ ਨੈਚੁਰਲੀ ਉਹ ਪੜ੍ਹਾਈ 'ਚ ਵੀ ਅੱਛਾ ਪਰਫਾਰਮ ਕਰਨਗੇ।
ਮੈਂ ਅੱਜ ਡਿਫ਼ਰੈਟ ਕਾਨਵੈਂਟ ਸਕੂਲ ਘੁੱਦਾ ਵਿਖੇ ਆਈ ਹਾਂ ਇੱਥੇ ਸਪੋਰਟਸ ਮੀਟ ਅਟੈਂਡ ਕਰਨ ਵਾਸਤੇ। ਮੈਨੂੰ ਬੜਾ ਅੱਛਾ ਲੱਗਿਆ ਇੱਥੇ ਆ ਕੇ ਤੇ ਮੈਂ ਹੋਰ ਸਕੂਲਾਂ ਨੂੰ ਵੀ ਅਪੀਲ ਕਰਦੀ ਹਾਂ ਕਿ ਪੜ੍ਹਾਈ ਦੇ ਨਾਲ ਨਾਲ ਬੱਚਿਆਂ ਨੂੰ ਖੇਡਾਂ ਵੱਲ ਵੀ ਪ੍ਰੇਰਿਤ ਕਰਨਾ ਚਾਹੀਦਾ ਹੈ, ਤਾਂ ਕਿ ਉਹ ਤੰਦਰੁਸਤ ਬਣਨ ਤੇ ਉਹਨਾਂ ਦਾ ਧਿਆਨ ਪੜ੍ਹਾਈ ਦੇ ਨਾਲ ਨਾਲ ਖੇਡਾਂ ਵਿੱਚ ਵੀ ਜਾਵੇ, ਕਿਉਂਕਿ ਤੰਦਰੁਸਤ ਸਰੀਰ ਦੇ ਵਿੱਚ ਹੀ ਤੰਦਰੁਸਤ ਮਨ ਦਾ ਨਿਵਾਸ ਹੁੰਦਾ ਹੈਗਾ ਤੇ ਬੱਚਿਆਂ ਦਾ ਪੜ੍ਹਾਈ ਦੇ ਵਿੱਚ ਵੀ ਬਹੁਤ ਮਨ ਲੱਗਦਾ ਜੇ ਬੱਚੇ ਸਰੀਰਕ ਤੌਰ ਤੇ ਤੰਦਰੁਸਤ ਹੋਣਗੇ।
ਇੱਥੇ ਇਸ ਦੀ ਸਕੂਲ ਦੀ ਜਿਹੜੀ ਐਥਲੈਟਿਕ ਮੀਟ ਦੇ ਵਿੱਚ ਆਏ ਆ ਤੇ ਸਕੂਲ ਦਾ ਬੜਾ ਵਧੀਆ ਉਪਰਾਲਾ ਤੇ ਇਸ ਤਰ੍ਹਾਂ ਹੀ ਸਾਡੇ ਜਿਹੜੇ ਬੱਚੇ ਆ, ਇਹਨਾਂ ਨੂੰ ਮਿਲ ਕੇ ਕੰਮ ਕਰਨ ਦੀ ਭਾਵਨਾ ਪੈਦਾ ਹੁੰਦੀ ਆ ਤੇ ਬੱਚੇ ਨਸ਼ਿਆਂ ਤੋਂ ਤੇ ਹੋਰ ਕਈ ਪ੍ਰਕਾਰ ਦੀਆਂ ਬਿਮਾਰੀਆਂ ਤੋਂ ਦੂਰ ਹੋ ਕੇ ਤੇ ਦੇਸ਼ ਦੇ ਚੰਗੇ ਨਾਗਰਿਕ ਬਣਦੇ ਆ।
ਹੋਰਨਾਂ ਸਕੂਲਾਂ ਨੂੰ ਕੋਈ ਅਪੀਲ ਜੀ?
ਤੇ ਮੇਰੀ ਇਹੀ ਸਕੂਲ ਨੂੰ ਵੀ ਤੇ ਬੱਚਿਆਂ ਨੂੰ ਵੀ ਇਹ ਅਪੀਲ ਆ ਤੇ ਸਪੋਰਟਸਮੈਨਸ਼ਿਪ ਦੇ ਵਿੱਚ ਭਾਗ ਲੈਣ ਪੜ੍ਹਾਈ ਦੇ ਨਾਲ ਨਾਲ, ਤਾਂ ਕਿ ਇਹ ਨਸ਼ਿਆਂ ਤੋਂ ਦੂਰ ਰਹਿਣਗੇ, ਮਿਲ ਕੇ ਕੰਮ ਕਰਨ ਦੀ ਇਹਨਾਂ ਦੇ ਵਿੱਚ ਭਾਵਨਾ ਪੈਦਾ ਹੋਊਗੀ। ਤੇ ਬਾਕੀ ਇਹ ਦੇਸ਼ ਦੇ ਜਿਹੜੇ ਭਵਿੱਖ, ਦੇਸ਼ ਦੇ ਅਫੀਸਰ, ਦੇਸ਼ ਦੇ ਰਾਸ਼ਟਰਪਤੀ, ਮੁੱਖ ਮੰਤਰੀ ਇਹੀ ਬੱਚੇ ਆ। ਇੱਥੋਂ ਹੀ ਬੱਚਿਆਂ ਨੂੰ ਲਗਨ ਲੱਗਦੀ ਆ ਤੇ ਇੱਥੋਂ ਹੀ ਬੱਚੇ ਮਤਲਬ ਦੀ ਲਗਨ ਲੱਗ ਕੇ ਇੱਥੋਂ ਹੀ ਕਾਮਯਾਬ ਨਾਗਰਿਕ ਬਣਦੇ ਆ।
ਡਿਫ਼ਰੈਟ ਕਾਨਵੈਂਟ ਸਕੂਲ ਘੁੱਦਾ ਤੋਂ ਪ੍ਰਿੰਸੀਪਲ ਵੀਨੂ ਗੋਇਲ ਔਰ ਚੇਅਰਮੈਨ ਮਿਸਟਰ ਐਮ.ਕੇ. ਮੰਨਾ ਔਰ ਉਹਨਾਂ ਦੀ ਟੀਮ ਔਰ ਸਾਡੇ ਇਸ ਇਲਾਕੇ ਨੂੰ ਬਹੁਤ ਹੀ ਵਧੀਆ ਦੇਣ ਹੈ ਡਿਫ਼ਰੈਟ ਕਾਨਵੈਂਟ ਸਕੂਲ ਦੀ। ਔਰ ਖਾਸ ਕਰਕੇ ਪੇਰੈਂਟਸ ਬੱਚਿਆਂ ਦੇ ਬੜੇ ਖੁਸ਼ ਨੇ, ਕਿਉਂਕਿ ਹਰ ਤਰ੍ਹਾਂ ਦੀ ਐਕਟੀਵਿਟੀਜ਼ ਹੁੰਦੀਆਂ ਰਹਿੰਦੀਆਂ ਔਰ ਹਮੇਸ਼ਾ ਹੀ ਮਤਲਬ ਇਹ ਜਿਹੜਾ ਹੈ ਏਮਸ ਰਹਿੰਦਾ ਹੈ ਕਿ ਕਿਸ ਤਰ੍ਹਾਂ ਬੱਚਿਆਂ ਨੂੰ ਇਹਨਾਂ ਦੀ ਉਪਲਬਧੀਆਂ ਤੱਕ ਪਹੁੰਚਾਇਆ ਜਾ ਸਕੇ ਔਰ ਬੁਰੀਆਂ ਆਦਤਾਂ ਤੋਂ ਔਰ ਬੁਰਾਈਆਂ ਤੋਂ ਦੂਰ ਰਹਿਣ। ਉਸੇ ਦੀ ਮੱਦੇਨਜ਼ਰ ਰੱਖਦੇ ਹੋਏ ਜਿੱਥੇ ਸਾਂਸਕ੍ਰਿਤਿਕ ਕਾਰਜਕ੍ਰਮ ਹੁੰਦੇ ਆ, ਉੱਥੇ ਤੁਸੀਂ ਦੇਖੋ ਕਿ ਅੱਜ ਐਨੂਅਲ ਸਪੋਰਟਸ ਡੇ ਵੀ ਆਰਗੇਨਾਈਜ਼ ਕੀਤਾ ਜਾ ਰਿਹਾ ਔਰ ਬੱਚੇ ਛੋਟੇ ਤੋਂ ਲੈ ਕੇ, ਮੈਂ ਕਹਿੰਦੀ ਅਗਰ 4 ਸਾਲ ਤੱਕ ਬੱਚੇ ਤੋਂ ਲੈ ਕੇ 14 ਸਾਲ ਤੱਕ ਦਾ ਬੱਚਾ ਹਰੇਕ ਸਪੋਰਟਸ ਦੇ ਵਿੱਚ ਪਾਰਟਿਸਿਪੇਟ ਕਰ ਰਿਹਾ। ਸਭ ਨੂੰ ਬਹੁਤ ਬਹੁਤ ਵਧਾਈਆਂ।
ਸਕੂਲਾਂ ਨੂੰ ਕੋਈ ਅਪੀਲ ਜੀ?
ਬਾਕੀ ਸਕੂਲ ਵੀ ਬਹੁਤ ਅੱਛਾ ਕਰ ਰਹੇ ਹੈ, ਲੇਕਿਨ ਟਾਈਮ ਟੂ ਟਾਈਮ ਸਕੂਲ ਬਹੁਤ ਆਲਰੇਡੀ ਹੀ ਅਵੇਅਰ ਹੈ। ਫਿਰ ਵੀ ਅਗਰ ਅਸੀਂ ਕਰਨਾ ਹੀ ਚਾਹੁੰਦੇ, ਇੰਨਾ ਜ਼ਰੂਰ ਕਹੂੰਗੀ ਕਿ ਮਾਂ ਬੋਲੀ ਨਾਲ ਵੀ ਬੱਚਿਆਂ ਨੂੰ ਜੋੜ ਕੇ ਰੱਖਣਾ ਹੈ, ਆਪਣੇ ਰਾਸ਼ਟਰ ਨਾਲ ਵੀ ਜੋੜ ਕੇ ਰੱਖਣਾ ਹੈ ਔਰ ਬੁਰਾਈਆਂ ਤੋਂ ਦੂਰ ਰੱਖਣਾ ਹੈ। ਔਰ ਇਹਦੇ ਵਿੱਚ ਜਿਹੜਾ ਮਾਪੇ ਹੈ ਉਹ ਸਭ ਤੋਂ, ਔਰ ਸੰਸਕਾਰ ਤੇ ਆਪਣੀ ਸੱਭਿਅਤਾ ਔਰ ਆਪਣਾ ਸੱਭਿਆਚਾਰ ਉਹਦੇ ਨਾਲ ਜੋੜ ਕੇ ਰੱਖਣਾ ਹੈ। ਮਾਪੇ ਤੇ ਟੀਚਰ, ਇਹ ਦੋਨੋਂ ਹੀ ਜ਼ਿੰਮੇਵਾਰੀ ਅਗਰ ਆਪਣੀ ਬਖੂਬੀ ਨਿਭਾਉਣ ਤਾਂ ਸਾਡੇ ਸਮਾਜ ਦੇ ਅੰਦਰ ਬੁਰਾਈਆਂ ਨਹੀਂ ਪਸਾਰ ਸਕਦੀਆਂ।